ਹਾਂਜੀ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਪਹੁੰਚੇ ਆ ਮਹਿਕ ਰੈਸਟੋਰੈਂਟ ਤੇ ਇੱਥੇ ਅਸੀਂ ਆਏ ਆ ਕੁਝ ਖਾਸ ਫੋਟੋਗ੍ਰਾਫੀ ਕਰਨ, ਮਤਲਬ ਕੋਈ ਜਿਹੜੀਆਂ ਇਹਨਾਂ ਦੀਆਂ ਡਿਸ਼ਾਂ ਆ, ਜੋ ਇਹਨਾਂ ਦੇ ਖਾਣੇ ਆ, ਆਪਾਂ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਆਪਾਂ ਸ਼ੂਟ ਵੀ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਵੀ। ਤੇ ਅੱਜ ਆਪਾਂ ਬਲੌਗ ਵੀ ਬਣਾ ਰਹੇ ਆ, ਦੱਸਿਓ ਕਿੱਦਾਂ ਦਾ ਲੱਗਾ। ਆ ਹੁਣ ਆਈ ਸੀ ਚਾਹ, ਪਹਿਲਾਂ ਆਪਾਂ ਚਾਹ ਪੀ ਲਈਏ। ਇੱਧਰ ਬੰਦਾ ਆਪਣਾ ਫੋਟੋਗ੍ਰਾਫਰ ਸਾਹਿਬ ਕੀ ਕਹਿੰਦੇ ਆ, ਕੈਮਰਾ ਸੈਟਿੰਗ ਕਰ ਰਹੇ ਆ। ਲੋ ਬਈ, ਆ ਆ ਗਈ ਪਹਿਲੀ ਡਿਸ਼। ਕਿਹੜੀ ਡਿਸ਼ ਆ ਇਹ? ਇਹ ਹੈਗਾ ਸੈਲਡ, ਅਲੱਗ-ਅਲੱਗ ਤਰ੍ਹਾਂ ਦਾ ਬਣਿਆ ਹੋਇਆ। ਦੇਖੋ, ਸੈਲਡ ਰੈਡੀ ਹੋ ਗਿਆ। ਕਾਰਡ ਨਹੀਂ ਲੈ ਗਏ? ਲੈ, ਬੰਦਾ ਕਹਿੰਦਾ ਕਾਰਡ ਨਹੀਂ ਲੈ ਗਿਆ। ਇੱਧਰ ਰੈਡੀ ਆ ਸਮਾਨ ਸਾਰਾ। ਦੱਸਿਓ ਇਹਦੇ ਚੋਂ ਤਿੰਨਾਂ ਚਾਰਾਂ ਚੋਂ ਕਿਹੜਾ ਵਧੀਆ ਲੱਗਦਾ ਦੇਖਣ ਦੇਖਣ ਚ। ਖਾਣ ਤਾਂ ਚਲੋ ਆਪਾਂ ਖਾ ਕੇ ਤੁਹਾਨੂੰ ਦੱਸਾਂਗੇ ਕਿਹੜਾ ਵਧੀਆ ਹੈ। ਇੱਕ ਚੀਜ਼ ਦਿਖਾਈ ਆ ਤੁਹਾਨੂੰ, ਆਹ ਦੇਖੋ ਜੀ, ਲੱਗੇ ਹੋਏ ਆ ਬਸ, ਅਜੇ ਤਾਂ ਸਟਾਰਟਿੰਗ ਆ। ਦਿਖਾਉਂਦੇ ਆ ਅੱਗੇ ਅੱਗੇ ਕੀ ਕੀ ਆਉਂਦਾ। ਲੈ ਵੀ ਅਗਲੀ ਡਿਸ਼ ਆ ਗਈ। ਇਹ ਪਤਾ ਨਹੀਂ ਕਿਹੜਾ ਸੂਪ ਆ ਹਨਾ, ਇਹ ਤਾਂ ਹੁਣ ਪੀ ਕੇ ਪਤਾ ਲੱਗੂਗਾ ਕਿਹੜਾ ਹੈ। ਦੇਖਣ 'ਚ ਤਾਂ ਵਧੀਆ ਲੱਗਦਾ ਪਿਆ। ਆਈ ਆ ਚਿਕਨ ਵਾਲੀਆਂ ਆਈਟਮਾਂ ਆ ਗਈਆਂ ਜੀ। ਸ਼ੂਟ ਹੋ ਗਿਆ ਆ ਇਹ ਵੀ ਹੁਣ। ਤੇ ਅਗਲਾ ਕਿਹੜਾ?
ਬਸ ਦੋ ਹੀ ਆਈਆਂ, ਇੱਕ ਲੈ ਗਿਆ।
ਇੱਕ ਗੈਪ ਹੋ ਗਿਆ ਇੱਕ।
ਲੱਗਦਾ ਨਹੀਂ ਸਹੀ, ਸਹੀ ਨਹੀਂ ਮੈਨੂੰ ਲੱਗਦਾ।
ਚੱਲ ਚੱਲ ਕਰ ਚੈੱਕ। ਇਹ ਹੁਣ ਚੈੱਕ ਕਰਕੇ ਫੇਰ ਦੱਸਾਂਗੇ। ਉਹਨੂੰ ਪੁੱਛੀਓ ਪਹਿਲਾਂ, ਇੱਕ ਵਾਰੀ ਪੁੱਛੀਏ। ਖਾ ਕੇ ਦੱਸ ਹੁਣ ਸਹੀ ਆ ਕਿ ਨਹੀਂ ਸਹੀ, ਕਿ ਕੱਚਾ ਹੀ ਆ ਕੰਮ। ਫੋਟੋਗ੍ਰਾਫੀ ਲਈ ਸਹੀ ਰੱਖਿਆ ਸੀ ਕੰਮ।
ਨਹੀਂ, ਸਹੀ ਆ।
ਸਹੀ ਆ, ਸਹੀ ਆ, ਸਹੀ ਆ ਵੀ ਸਹੀ ਆ। ਚੈੱਕ ਕਰਕੇ ਬੰਦੇ ਨੇ ਦੱਸਤਾ ਸਹੀ ਆ। ਸਾਰੀਆਂ ਵੈਰਾਈਟੀਆਂ ਅਸੀਂ ਚੈੱਕ ਕਰ ਰਹੇ ਆ ਇਸ ਟਾਈਮ, ਤੇ ਹੋਰ ਦੇਖਦੇ ਕੀ ਆਉਂਦਾ ਤੇ ਉਹ ਵੀ ਆਪਾਂ ਦੱਸਦੇ ਆ। ਇੱਕ ਨੰਬਰ ਆ।
ਹਾਂ।
ਫੂਡ ਇੰਸਪੈਕਟਰ ਆਏ ਅੱਜ ਚੈੱਕ ਕਰਨ ਸਾਰਾ ਕੁਝ। ਹੁਣ ਤੁਹਾਨੂੰ ਦੱਸਦੇ ਆ ਸੂਪ ਕਿੱਦਾਂ ਦਾ ਹਨਾ ਖਾ ਕੇ। ਸਹੀ ਆ, ਐਨ ਘੈਂਟ ਬਣਿਆ ਸੂਪ। ਉਹ ਨਾ ਅਗਲੀਆਂ ਡਿਸ਼ਾਂ ਆ ਚੁੱਕੀਆਂ, ਉਹ ਪਈਆਂ।
ਹੋਰ ਹੁਣ ਸਾਰੇ ਦੌੜੇ ਆਉਂਦੇ ਆ।
ਹੁਣ ਚੈੱਕ ਕਰਦੇ ਕੀ ਆ ਸਾਰੇ
ਬਾਕੀ ਉਧਰ ਹੀ ਆ ਸਾਰਾ ਮਾਲ ਜਾਣਾ।
ਸਾਰੇ ਆਈ ਜਾਂਦੇ। ਹਾਂਜੀ, ਕੀ ਹਾਲ ਆ?
ਉਦਾਂ ਹੀ ਆਇਆ, ਮੈਂ ਕਿਹਾ ਚਲੋ।
ਠੀਕ ਠਾਕ।
ਇਹ ਸੂਟ ਦਾ ਯਾਰ, ਇਹ ਫੋਟੋ ਨਹੀਂ ਇਹਦੀ ਟੇਸਟ ਵੀ।
ਉਹ ਇੰਨੀਆਂ ਵੈਰਾਈਟੀਆਂ ਤੁਸੀਂ ਉਹ ਇੰਨੇ ਸਾਲਾਂ 'ਚ ਨਹੀਂ ਖਾਧੀਆਂ ਹੋਣੀਆਂ ਜਿਹੜੀਆਂ ਤੁਹਾਨੂੰ ਖਿਲਾ ਦੇਣੀਆਂ ਹੁਣ। ਫੂਡ ਇੰਸਪੈਕਟਰ ਆਏ ਅੱਜ।
ਮੇਰੀ ਗੱਲ ਸੁਣੋ ਯਾਰ, ਮੇਰੇ ਫੋਨ 'ਚ ਅਟੈਚ ਕਰਾ ਦਿਆ।
ਕੀ ਆਹ ਕਿਹੜੀ ਡਿਸ਼ ਆ ਉਦਾਂ?
ਉਹ ਲਿਆ ਇਹ ਪਨੀਰ ਟਿੱਕਾ।
ਪਨੀਰ ਟਿੱਕਾ।
ਆਹ ਆਈਆਂ ਸਹੀ ਵਾਲੀਆਂ ਆਈਟਮਾਂ।
ਉਹ ਬਾਕੀ ਲਾ ਕੇ ਟਮਾਟੋ ਦੇ।
ਕੀ ਲਾਈਆਂ ਰੋਟੀ ਦਾ
ਸਿਨੇਮੈਟਿਕ ਸ਼ਾਟ ਲਾ ਦਈਏ ਇਹਨੂੰ।
ਖਾਣਾ ਉਹ ਬਾਬਾ ਬੱਚੀ
ਆਹ ਨਾ ਉਹਦਾ।
ਆ ਇਹ ਪੀਸ ਇਹ ਹੁਣ ਖਾ ਕੇ ਦੇਖਣਗੇ, ਆਪਾਂ ਤਾਂ ਨਹੀਂ ਖਾਣਾ ਇਹ। ਬਾਕੀ ਜਨਤਾ ਦੇਖ ਲਓ ਕਿੰਨੀ ਇਕੱਠੀ ਹੋ ਗਈ ਆ ਇੱਥੇ ਖਾਣ ਵਾਲੀ। ਇਹ ਸਾਰੇ ਖਾ ਕੇ ਚੈੱਕ ਕਰਕੇ ਦੱਸਣਗੇ। ਆਹ ਦੱਸੋ ਕੀ ਆ ਵੀ ਹੈ?
ਦਸ ਰੁਪਏ ਦੀ ਫੋਟੋ ਹੈ, ਫੋਟੋ
ਹਾਂ ਭਾਜੀ, ਗ੍ਰਿਲਡ ਚਿਕਨ ਹੈ।
ਗ੍ਰਿਲ ਚਿਕਨ। ਚਿਕਨ ਕਿਹੜੇ ਪਾਸੇ ਲੱਗਦਾ ਹੈ?
ਗ੍ਰਿਲ ਗ੍ਰਿਲ ਤਾਂ ਕੀਤਾ ਨਹੀਂ ਹੈ, ਚਿਕਨ ਕਿੱਦਾਂ ਹੋ ਗਿਆ? ਗ੍ਰਿਲਡ ਕਿੱਦਾਂ ਹੋ ਗਿਆ? ਚਿਕਨ ਦਾ ਮਾਲੇ ਨਾਲ ਗ੍ਰਿਲਡ ਨਹੀਂ ਕੀਤਾ।
ਆਹੋ, ਬਿਰਿਆਨੀ ਦਾ।
ਆ ਲੈ ਮੇਰਾ ਭਰਾ, ਫੋਨ ਫੜ। ਡਾਊਨਲੋਡ ਕਿਹੜਾ ਐਪ ਕਰਨਾ?
ਕਿੱਧਰ ਨੂੰ ਰੱਖਣਾ
ਬੇਸਮੈਂਟ ਬੂਸਟਰ ਸਭ ਸਾਰੇ ਟੁੱਟਣ
ਹੈ? ਹਾਂ,
ਪਤਾ ਹੁੰਦਾ ਮੈਂ ਗਿਆ ਸੁੱਤਾ ਮੈਂ ਕਮਰੇ ਪਤਾ ਨਹੀਂ ਚੱਲਿਆ ਇਹ ਕੌਣ ਆਇਆ ਕੌਣ ਨਹੀਂ ਆਇਆ।
ਬਰੈਟੀਆਂ ਹੀ ਬਰੈਟੀਆਂ ਲਾ ਸਿੱਟੀਆਂ ਅੱਜ,
ਹਾਲ ਖੁੱਲਾ ਹੈ,
ਆ ਲੈ ਲਿਆ ਕੋਫਤੇ ਦਾ।
ਵੈਰਾਈਟੀਆਂ ਹੀ ਵੈਰਾਈਟੀਆਂ। ਕੋਫਤਾ। ਲਓ ਜੀ, ਸੈਂਡਵਿਚ
ਚੱਲ ਚੱਲ ਚੱਲ।
ਉਹ ਆ ਠੰਡਾ ਹੋ
ਆ ਗਿਆ।
ਦੇ ਉਹ ਕਿਸੇ ਗਾਣੇ ਦੇ ਉਹ
ਜਾਣਾ ਤਾਂ ਚਾਹ ਰੱਖ ਕਾਕੇ ਉਹ ਰੱਖੀ।
ਆ ਆ ਮੰਗਾਇਆ ਸੀ ਇੱਧਰ।
ਇਹ ਚਿਕਨ ਦੇ ਮਾਰੇ ਭੁੱਖ ਲੱਗ।
ਆਹਾ ਆ ਰਹਿੰਦਾ
ਨੋ, ਪਲੇਨ ਰੋਟੀ ਤੇ ਬਟਰ ਰੋਟੀ।
ਆ ਉੱਪਰ ਪਲੇਨ ਉੱਤੇ।
ਬਟਰ ਰੋਟੀਆਂ ਚਾਰ ਪੰਜ ਹੀ ਲੈ ਆਈ ਯਾਰ।
ਇਹ ਤਾਂ ਪਲੇਨ ਦਾ। ਹਾਂ, ਚੱਕੀ ਚੱਕੀ ਜਾਓ ਨਾਲ ਨਾਲ ਇੱਥੋਂ।
ਸੈਂਡਵਿਚ ਆ ਗਿਆ, ਸੈਂਡਵਿਚ।
ਨਾਲ ਨਾਲ ਹੀ ਚੱਕੀ ਜਾਓ।
ਆਹ ਹੱਥ ਚ ਲਈ ਫਿਰਦਾ। ਲੋ ਵੀ ਸੈਂਡਵਿਚ ਆ ਗਿਆ ਹੁਣ, ਸੈਂਡਵਿਚ ਸੈਂਡਵਿਚ। ਆਹ ਪਤਾ ਨੀ ਕੀ ਬਣਾਈ ਜਾਂਦਾ।
ਇਹ ਕੀ ਹੈ?
ਗ੍ਰਿਲ ਚਿਕਨ ਆ ਵੀ ਹੋ ਗਿਆ ਰੈਡੀ, ਆ ਜਾ ਓਏ। ਸਿਨੇਮੈਟਿਕ ਸ਼ਾਟ ਲਾ ਦਈਏ। ਲੈ ਵੀ ਆ ਵਧੀਆ ਬਣ ਗਿਆ।
ਹਾਂ, ਇਦਾਂ ਨਹੀਂ ਕਰਨੀਆਂ ਬੇਕਾਰ।
ਇਹ ਖਾ ਮੈਂ ਬਟਰ।
ਕਿੱਥੇ ਗਿਆ ਉਹ? ਤਾਂ ਬਹਿ ਹੀ ਗਿਆ, ਚੈੱਕ ਕਰ ਰਿਹਾ ਹਜੇ।
ਉਹ ਰੈਟਲ ਮੇਰੇ ਕੀ ਹੈ ਲਾ ਪੀੜਾ ਹੈਗੀ।
ਲੈ, ਉਹ ਪੰਜ ਮਿੰਟ ਸਾਹਮਣੇ ਕਿੱਧਰ ਗਿਆ?
Non veg pasta,
ਲਿਆ ਜਾ।
non veg pasta.
ਹਾਂ ਯਾਰ, ਚਾਹੀਦਾ।
ਲਾ ਨਹੀਂ ਕਰਨਾ ਸੀ, ਉਹ ਨਹੀਂ ਕਰਨਾ ਨਾ। ਨਹੀਂ ਲਾ ਨਾ।
ਲਓ ਜੀ, ਮਜੀਟੋ ਹੀ ਮਜੀਟੋ ਹੋ ਗਈ ਆ।
ਉੱਧਰ ਥੋੜੀ ਲਵਾਉਣਾ ਮਾਮਾ।
ਫਰੀ ਵੀ ਆ ਗਿਆ ਜ਼ਰੂਰ ਮਜੀਟੋ। ਆਹ ਦੇਖੋ, ਸਿਰਾ ਕਰਾਈ ਆ ਪੂਰੀ ਸਿਰਾ। ਇੱਕ ਉਹ ਦੇ ਉੱਧਰ ਰੀਲ ਬਣਾਉਣ ਡਿਆ, ਉਹਨੂੰ ਸਮਝ ਨਹੀਂ ਲੱਗਣ ਦੀ ਕੀ ਕਰੀਏ ਹੈ। ਤੁਹਾਨੂੰ ਦਿਖਾਉਣੇ ਜਦੋਂ ਇਹ ਬਣਾਊਗਾ। ਆਇਆ ਘੈਂਟ ਬਣੂ ਘੈਂਟ। ਆਹ ਇੱਧਰ ਦੇ ਕੈਮਰੇ ਨੂੰ ਖੜਾ ਹੋਇਆ। ਹਾਂ, ਚੱਲ ਹੁਣ ਮੁੜ ਜਾ। ਸਹੀ ਹੈ।